ਤਰਨਤਾਰਨ ਦੇ ਵਿੱਚ ਐਸਐਸਪੀ ਰਵਜੋਤ ਗਰੇਵਾਲ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੌਰਾਨ ਉਹਨਾਂ ਦੱਸਿਆ ਕਿ ਕੱਲ੍ਹ ਸ਼ਾਮ ਤਰਨਤਾਰਨ ਸੀਆਈਏ ਸਟਾਫ ਪੁਲਿਸ ਪ੍ਰਭਾਰੀ ਇੰਸਪੈਕਟਰ ਪ੍ਰਭਜੀਤ ਸਿੰਘ ਨੇ ਗਸ਼ਤ ਦੇ ਦੌਰਾਨ ਗੈਂਗਸਟਰ ਲਖਬੀਰ ਸਿੰਘ ਉਰਫ ਲੰਡਾ ਹਰੀਕੇ, ਗੁਰਦੇਵ ਜੈਸਲ ਦੇ ਕਰੀਬੀ ਗੁਰਵਿੰਦਰ ਸਿੰਘ, ਜਸ਼ਨਪ੍ਰੀਤ ਸਿੰਘ, ਅੰਮ੍ਰਿਤਪਾਲ ਸਿੰਘ, ਜਸਵਿੰਦਰ ਸਿੰਘ ਨੂੰ ਜਿੱਥੇ ਕਾਬੂ ਕੀਤਾ। ਦੱਸਿਆ ਗਿਆ ਕਿ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਹਨਾਂ ਦੇ ਕਬਜ਼ੇ ਦੇ ਵਿੱਚੋਂ ਇੱਕ .30 ਬੋਰ ਦਾ ਪਿਸਤੌਲ, ਇੱਕ ਮੈਗਜ਼ੀਨ, ਇੱਕ ਦੇਸੀ ਜਿਹੜਾ ਪਿਸਤੌਲ 32 ਬੋਰ ਦਾ ਬਰਾਮਦ ਹੋਇਆ। ਇਹਨਾਂ ਦੇ ਖਿਲਾਫ ਭਿੱਖੀਵਿੰਡ ਥਾਣੇ ਦੇ ਵਿੱਚ ਮਾਮਲਾ ਦਰਜ ਕਰ ਲਿਆ ਗਿਆ ਤੇ ਅਦਾਲਤ 'ਚ ਪੇਸ਼ ਕਰਕੇ ਹੁਣ ਇਹਨਾਂ ਦਾ 3 ਦਿਨੀ ਰਿਮਾਂਡ ਹਾਸਲ ਕੀਤਾ ਗਿਆ।
ਸੀਆਈਏ ਦੀ ਟੀਮ ਹੈ, ਜਿਹਨੂੰ ਲੀਡ ਕਰਦੇ ਨੇ ਐਸਪੀਡੀ ਸਾਹਿਬ ਤੇ ਡੀਐਸਪੀਡੀ ਸਾਹਿਬ। ਇਹਨਾਂ ਦੀ ਪੂਰੀ ਟੀਮ ਵੱਲੋਂ ਬੜਾ ਚੰਗਾ ਕੰਮ ਕੀਤਾ ਗਿਆ ਹੈ, ਜੋ ਕਿ ਤਰਨ ਤਾਰਨ ਪੁਲਿਸ ਵੱਲੋਂ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਮਾੜੇ ਅਨਸਰਾਂ ਖਿਲਾਫ ਮੁਹਿੰਮ ਚਲਾਈ ਹੈ। ਉਸ ਮੁਹਿੰਮ ਦੇ ਵਿੱਚ ਸਾਨੂੰ ਚਾਰ ਵਿਅਕਤੀ ਅਸੀਂ ਅਰੈਸਟ ਕੀਤੇ ਨੇ, ਜਿਹੜੇ ਕਿ ਲੰਡਾ ਹਰੀਕੇ ਅਤੇ ਗੁਰਦੇਵ ਜੈਸਲ ਦੇ ਇਸ਼ਾਰਿਆਂ ਤੇ ਵੈਪਨ ਸਮਗਲਿੰਗ ਅਤੇ ਟਾਰਗੇਟਿਡ ਕਿਲਿੰਗ ਨੂੰ ਅੰਜਾਮ ਦੇਣ ਦਾ ਕੰਮ ਕਰਦੇ ਸੀਗੇ। ਤੇ ਇਹ ਜਿਹੜੇ ਚਾਰ ਬੰਦੇ ਨੇ, ਇਹਨਾਂ ਨੇ ਪਾਕਿਸਤਾਨ ਤੋਂ ਡਰੋਨ ਰਾਹੀਂ ਜਿਹੜਾ ਹੈ ਵੈਪਨ ਮੰਗਾਏ ਨੇ। ਤੇ ਇਹਨਾਂ ਚਾਰ ਦੇ ਨਾਮ ਹੈਗੇ ਨੇ ਗੁਰਵਿੰਦਰ ਸਿੰਘ ਉਰਫ ਪੱਲੀ, ਜਸ਼ਨਪ੍ਰੀਤ ਸਿੰਘ ਉਰਫ ਤੋਰੀ, ਅੰਮ੍ਰਿਤਪਾਲ ਸਿੰਘ ਉਰਫ ਅੰਮ੍ਰਿਤ, ਜਸਵਿੰਦਰ ਸਿੰਘ ਉਰਫ ਆਸ਼ੂ। ਤੇ ਇਹਨਾਂ ਤੋਂ ਜੋ ਰਿਕਵਰੀਜ਼ ਹੋਈਆਂ ਨੇ ਹੁਣ ਤੱਕ ਤਫਤੀਸ਼ ਦੇ ਵਿੱਚ, ਇੱਕ ਜ਼ਿਗਾਨਾ ਪਿਸਟਲ 30 ਬੋਰ ਤੇ ਇੱਕ ਮੈਗਜ਼ੀਨ ਤੇ ਦੋ ਜ਼ਿੰਦਾ ਰਾਉਂਡ, ਇੱਕ ਦੇਸੀ ਪਿਸਟਲ 30 ਬੋਰ ਤੇ ਇੱਕ ਮੈਗਜ਼ੀਨ ਤੇ ਇੱਕ ਜ਼ਿੰਦਾ ਰਾਉਂਡ ਅਤੇ ਇੱਕ ਪਿਸਟਲ 32 ਬੋਰ ਤੇ ਦੋ ਜ਼ਿੰਦਾ ਰਾਉਂਡ ਇਹਨਾਂ ਤੋਂ ਰਿਕਵਰੀ ਹੋਈ ਹੈ।
ਮੈਮ, ਕਿੰਨੀ ਕੁ ਏਜ ਇਹਨਾਂ ਦੀ? ਕਿੱਥੇ ਕੀਤੀਆਂ ਇਹਨਾਂ ਨੇ?
ਮੈਂ ਜਿੱਦਾਂ ਤੁਹਾਨੂੰ ਦੱਸਿਆ ਜੀ ਕਿ ਇਹ ਵੈਪਨ ਸਮਗਲਿੰਗ ਦਾ ਕੰਮ ਕਰ ਰਹੇ ਸੀ, ਪਾਕਿਸਤਾਨ ਤੋਂ ਵੈਪਨ ਮੰਗਾ ਕੇ ਤੇ ਇਧਰੋਂ ਵੀ ਜਿਹੜੇ ਦੇਸੀ ਕੰਟਰੀ ਮੇਡ ਵੈਪਨਸ ਨੇ, ਉਹਨਾਂ ਦੀ ਸਮਗਲਿੰਗ ਕਰ ਰਹੇ ਸੀਗੇ। ਸਾਨੂੰ ਲੱਗਦਾ ਹੈ ਕਿ ਕਈ ਇਹੋ ਜਿਹੇ ਪਰਚੇ ਨੇ ਜਿਨ੍ਹਾਂ 'ਚ ਇਹਨਾਂ ਨੇ ਕੰਮ ਕੀਤਾ ਹੈਗਾ ਤੇ ਹਜੇ ਨਾਮਜ਼ਦ ਨਹੀਂ ਹੋਏ, ਤੇ ਉਹਨਾਂ 'ਚ ਇਹਨਾਂ ਦੀ ਨਾਮਜ਼ਦਗੀ ਕਰਕੇ ਨਾ ਇਹਨੂੰ ਪ੍ਰੋਡਕਸ਼ਨ ਵਾਰੰਟਸ ਲੈ ਕੇ
ਮੈਮ, ਕੰਸਾਈਨਮੈਂਟ ਮੰਗਾਉਂਦੇ ਸੀ ਵੈਪਨਸ ਦੀ, ਕੋਈ ਵਿੱਚ ਹੈਰੋਇਨ ਵਗੈਰਾ ਵਾ, ਇਹਨਾਂ ਦੇ ਵੀ ਨਸ਼ੀਲੇ ਪਦਾਰਥਾਂ ਵੀ ਕੋਈ ਜਾ ਰਿਹਾ?
ਜੀ, ਸਾਡੇ ਕੋਲ ਇਨਫੋਰਮੇਸ਼ਨ ਹੈਗੀ ਹੈ, ਜਿਹਦੇ 'ਚ ਹੁਣ ਡੂੰਘਾਈ 'ਚ ਜਿਸ ਗੱਲ ਬਾਰੇ ਅਸੀਂ ਪੜਤਾਲ ਕਰ
ਕਿੰਨੇ ਟਾਈਮ ਤੋਂ ਕਰ ਰਹੇ ਸੀ, ਕੁਝ ਆਇਆ ਸਾਹਮਣੇ?
ਇਹ ਤਕਰੀਬਨ ਜਿਹੜਾ ਹੈਗਾ ਪਿਛਲੇ 2 ਸਾਲਾਂ ਤੋਂ ਇਹ ਕਰ ਰਹੇ ਸੀਗੇ ਤੇ ਹੋ ਸਕਦਾ ਹੈ ਕੋਈ ਹੋਰ ਵੀ ਕੇਸ ਡਿਊਰਿੰਗ ਇਨਵੈਸਟੀਗੇਸ਼ਨ ਸਾਹਮਣੇ ਆਵੇ।
ਪਹਿਲਾਂ ਵੀ ਮਾਮਲੇ ਹੈਗੇ ਕੋਈ ਇਹਨਾਂ ਦੇ?
ਹਾਂਜੀ।
ਕਿੰਨੇ ਦਿਨ ਦਾ ਪੁਲਿਸ ਰਿਮਾਂਡ?
3 ਦਿਨ ਦਾ ਪੁਲਿਸ ਰਿਮਾਂਡ।
ਮੈਡਮ, ਇਹਨਾਂ 'ਚ ਕੋਈ ਜੁਵਨਾਈਲ ਵੀ ਹੈ?
ਹਾਂਜੀ, ਇੱਕ ਜੁਵਨਾਈਲ ਹੈ, ਉਹਦੀ ਆਇਡੈਂਟੀਟੀ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ ਜੀ।
ਇਹਨਾਂ ਦਾ ਏਜ ਗਰੁੱਪ ਕੀ ਰਹੇਗਾ ਜਿਹੜੇ?
ਇਹ ਮੇਜਰ ਨੇ ਜੀ, ਮੇਜਰ ਨੇ ਸਾਰੇ, ਹਾਂ।
ਬਿਲੋ 20 ਹੈ ਜਾਂ?
ਨਹੀਂ, ਨਹੀਂ, ਅਬਵ 18 ਇਅਰਸ ਆਫ ਏਜ ਹੈ ਜੀ।